ਇੱਕ ਸਾਡੀ ਡੇਰਾ ਬਸੀ ਪੁਲਿਸ ਨੂੰ ਸਾਡੇ ਡੀਐਸਪੀ ਸ਼੍ਰੀ ਵਿਕਰਮ ਬਰਾੜ ਹੈ, ਐਸਐਚ ਬਸੀ ਸੁਮਿਤ, ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਦੇ ਵਿੱਚ ਕੁਝ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ।
ਇੱਕ ਸਾਡੀ ਸਾਡੇ ਬਰਾੜ ਹੈ ਐਸਐਚਓ ਸਾਡੇ ਡੇਰਾ ਬੱਸੀ ਸੁਮਿਤ ਮੌੜ ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ।
ਇਸ ਇਨਫੋਰਮੇਸ਼ਨ ਤੇ ਡੀਐਸਪੀ ਵਿਕਰਮ ਬਰਾੜ, ਐਸਐਚਓ ਡੇਰਾ ਬਸੀ ਇੰਸਪੈਕਟਰ ਸੁਮਿਤ ਮੌੜ, ਏਜੀਟੀਐਫ ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਉਹ ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਦਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ, ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ
ਇਸ ਇਨਫੋਰਮੇਸ਼ਨ ਤੇ ਡੀਐਸਪੀ ਵਿਕਰਮ ਬਰਾੜ, ਐਸਐਚਓ ਡੇਰਾ ਔਰ ਏਜੀਟੀਐਫ ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਉਹ ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ, ਉਹਨੇ ਮਾਰ ਦੇਣ ਦੀ ਨੀਤ ਨਾਲ ਸਾਡੇ ਅ, ਪੁਲਿਸ ਪਾਰਟੀ ਤੇ ਫਾਇਰ ਕੀਤਾ। ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ, ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ, ਫਾਇਰ ਆਰਮ ਇੰਜਰੀ ਹੋਈ ਹੈ। ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ, ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਨੀਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਨਾਮ ਸੁਮਿਤ ਬਿਸ਼ਨੋਈ ਹੈ। ਇਹ ਬੇਸਿਕਲੀ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਅ, ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਅਠਾਰਾਂ ਮਈ ਨੂੰ। ਉੱਥੇ ਹਨੂਮਾਨਗੜ੍ਹ ਅ, ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸਾਦ ਨਾਮ ਦੇ ਵਿਅਕਤੀ ਦਾ, ਪੈਂਤੀ ਸਾਲ ਦੀ ਉਮਰ ਦਾ ਲੜਕਾ ਸੀਗਾ, ਉਹਦੀ ਅ, ਦਿਨ ਦਿਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ। ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ ਸੀਗਾ, ਉੱਥੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ। ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ, ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਫਾਇਰ ਆਰਮ ਯੂਜ਼ ਕੀਤਾ ਇਹਨੇ। ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ 'ਚ ਇੰਜਰਡ ਹੋਇਆ ਤੇ ਅਸੀਂ ਇਹਨੂੰ ਹੁਣ ਇਨ- ਅ, ਨਾਲ ਦੀ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ।
ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ ਕ੍ਰੋਸ ਫਾਇਰ ਉਹਨੇ ਕਿੰਨੇ ਕੀਤੇ ਸੀ, ਕਿੰਨੇ ਕਿਤੇ ਪੁਲਿਸ ਲਾਈਵ ਚੱਲ ਰਿਹਾ?
ਦੇਖੋ, ਉਹਨੇ ਅ, ਜਿਹੜੀ ਅ, ਬਾਕੀ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ।
ਇੱਕ ਮਿੰਟ।
ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਅ, ਇੱਕ ਫਾਇਰ ਕੀਤਾ, ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਪੁਲਿਸ ਪਾਰਟੀ, ਸਾਡੀ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਨਾਲ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ, ਬਟ ਉਸ ਤੋਂ ਬਾਅਦ ਜਿਹੜੀ ਕ੍ਰਾਸ ਫਾਇਰ ਦੇ ਵਿੱਚੋਂ ਇੰਜਰਡ ਹੋਇਆ। ਬਾਕੀ ਜਿਹੜੇ ਐਗਜ਼ੈਕਟ ਫਾਇਰਿੰਗ ਹੈ ਜਿਹੜੀ, ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਐਗਜ਼ਾਮਿਨ ਕਰਕੇ ਅਸੀਂ ਤੁਹਾਨੂੰ
ਸਰ, ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ, ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਰਿਕਵਰ ਕੀ ਕੀ ਹੋਇਆ?
ਦੇਖੋ, ਸਾਨੂੰ ਮੌਕੇ ਤੋਂ ਇੱਕ ਜਿਹੜਾ ਬੱਤੀ ਬੋਰ ਦਾ ਪਿਸਟਲ, ਚਾਰ ਜਿਹੜੇ ਕਾਰਟ੍ਰਿਜ ਰਿਕਵਰ ਹੋਏ ਆ। ਉਸ ਤੋਂ ਬਿਨਾਂ ਜਿਹੜੀ ਅ, ਜੋ ਸਾਨੂੰ ਹਲੇ ਤੱਕ ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਪਿਛਲੇ ਦਸ ਪੰਦਰਾਂ ਦਿਨ ਤੋਂ ਇੱਥੇ ਲੁਕਿਆ ਹੋਇਆ ਸੀ ਤੇ ਅਠਾਰਾਂ ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨੂਮਾਨਗੜ੍ਹ ਜ਼ਿਲ੍ਹੇ 'ਚ ਕੀਤੀ, ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ। ਉਸ ਤੋਂ ਬਾਅਦ ਕਿੱਥੇ ਕਿੱਥੇ ਗਏ ਆ ਇਹ, ਇਹ ਸਾਰੀ ਅਸੀਂ ਇਨਵੈਸਟੀਗੇਟ ਹੁਣ ਥੋਰਲੀ ਕਰਾਂਗੇ।
ਸਰ, ਇੱਥੇ ਕੋਈ ਆਈਡੀ ਦਿੱਤਾ ਸੀ ਕਿਵੇਂ?
ਦੇਖੋ, ਅਸੀਂ ਇਹ ਇਸ ਏਰੀਏ ਦੇ ਵਿੱਚ ਜਿਹੜੇ ਹੋਰ ਵੀ ਪੀਜੀ ਹੈ, ਇਹਨਾਂ ਨੂੰ ਸਾਰਿਆਂ ਨੂੰ ਵੀ ਇੱਥੇ ਨੇ, ਜੇ ਵੀ ਇਹਨਾਂ ਨੇ ਆਪਣੇ ਰੂਲ ਰੈਗੂਲੇਸ਼ਨਸ ਦੀ ਡੀਸੀ ਸਾਹਿਬ ਦੇ ਆਰਡਰਾਂ ਦੀ ਵਾਇਲੇਸ਼ਨ।
ਨਹੀਂ, ਮੇਰਾ ਸਵਾਲ ਇਹ ਹੈ ਕਿ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵੈਸੇ ਓਰੀਜਨਲ?
ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ। ਅਸੀਂ ਇਹਨਾਂ ਦੇ ਪੀਜੀ ਦੇ ਓਨਰ ਨੂੰ ਬੁਲਾਇਆ ਹੈ। ਉਹ ਤੋਂ ਅਸੀਂ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ, ਉਹਦਾ ਨਾਮ ਪੰਕਜ ਮਲਿਕ ਹੈ।
ਸਰ, ਇਹ ਇਕੱਲਾ ਹੀ ਸੀਗਾ?
ਉਹ ਵੀ ਅਸੀਂ ਇਹਦੇ ਨਾਲ ਹੀ ਰਾਉਂਡ ਅਪ ਕੀਤਾ ਹੈ। ਹਰਿਆਣੇ ਦਾ ਰਹਿਣ
ਉਹਦਾ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਸਰ, ਇੱਥੇ ਲੁਕੋਇਆ ਹੋਵੇ, ਮਦਦ ਕੀਤੀ ਹੋਵੇ।
ਨਹੀਂ, ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ, ਉਹ ਹਰਿਆਣੇ ਦਾ ਰਹਿਣ ਵਾਲਾ ਹੈਗਾ।
ਪੰਕਜ।
ਅਸੀਂ ਇਹ ਪੰਕਜ ਹੈ, ਉਹਦਾ ਪੰਕਜ ਮਲਿਕ ਨਾਮ ਹੈ। ਅਸੀਂ ਹੁਣ ਇਹ ਪੂਰਾ ਐਗਜ਼ਾਮਿਨ ਥੋਰੋਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ, ਇਹ ਪੀਜੀ ਦੇ ਵਿੱਚ ਕਿਉਂ ਆਏ, ਕਿਹਨੇ ਇਹਨੂੰ ਕਮਰਾ ਦਵਾਇਆ, ਕਿਹਨੇ ਠਾਰ ਦਵਾਈ।
ਪਤਾ ਲੱਗਾ ਹਰਿਆਣੇ ਕਿਹੜੇ ਜ਼ਿਲ੍ਹੇ ਤੋਂ ਹੈ ਲੜਕਾ, ਕਿਹੜੇ ਸ਼ਹਿਰ ਦਾ?
ਅਹ ਜਿਹੜਾ ਇਹ ਅਕਿਊਜ਼ਡ ਹੈ, ਇਹ ਹਨੂਮਾਨਗੜ੍ਹ ਡਿਸਟ੍ਰਿਕਟ ਦਾ ਰਹਿਣ ਵਾਲਾ, ਜਿਹੜਾ ਦੂਸਰਾ ਜਿਹੜਾ ਦੂਸਰਾ ਸੋਨੀਪਤ ਦੀ- ਜ਼ਿਲ੍ਹੇ ਦਾ ਰਹਿਣ ਵਾਲਾ ਹਰਿਆਣੇ ਦਾ।
ਨਹੀਂ, ਦੂਜਾ, ਹਾਂਜੀ।
ਨਹੀਂ ਸਰ, ਇਹ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਰਿਹਾ, ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ 'ਚ ਕਿੱਥੇ?
ਇਹਦੇ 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 ਅਸੀਂ ਇਨਵੈਸਟੀਗੇਟ ਕਰਾਂਗੇ ਹੁਣ ਰਿਮਾਂਡ ਲੈ ਕੇ।
ਤੇ ਸਰ, ਇਹ ਕਿਹੜੇ ਵਹੀਕਲ ਤੇ ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ?
ਇਹ ਇਹ ਵੀ ਅਸੀਂ ਇਨਵੈਸਟੀਗੇਟ ਕਰਨਾ ਹਾਲੇ। ਹਾਂਜੀ।
ਬਿਲਕੁਲ ਠੀਕ ਠੀਕ।